ਬੀਤੇ ਦਿਨਾਂ ਦੌਰਾਨ ਮਜੀਠੀਆ ਗ੍ਰਿਫਤਾਰ ਕਰ ਲਿਆ ਗਿਆ ਤੇ ਇਸੇ ਸਬੰਧ ਦੇ ਵਿੱਚ ਅਕਾਲੀ ਦਲ ਵੱਲੋਂ ਮੋਹਾਲੀ ਵਿਖੇ ਇਕੱਠ ਰੱਖਿਆ ਗਿਆ ਅਤੇ ਇਹ ਇਕੱਠ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਰੱਖਿਆ ਗਿਆ ਹੈ। ਅਤੇ ਇਸੇ ਸਬੰਧ ਦੇ ਵਿੱਚ ਜਿਹੜੇ ਅਕਾਲੀ ਆਗੂ ਨੇ, ਉਹਨਾਂ ਦਾ ਦੋਸ਼ ਹੈ ਕਿ ਜਿਹੜੀ ਪੁਲਿਸ ਹੈ ਉਸਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ, ਐਮਰਜੈਂਸੀ ਵਰਗੇ ਜਿਹੜੇ ਹਾਲਾਤ ਨੇ ਉਹ ਪੈਦਾ ਕਰ ਦਿੱਤੇ ਗਏ ਨੇ, ਕਿਉਂਕਿ ਅਕਾਲੀ ਆਗੂਆਂ ਨੂੰ ਇੱਥੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਪਹੁੰਚਣ ਦਿੱਤਾ ਜਾ ਰਿਹਾ। ਸੁਖਬੀਰ ਬਾਦਲ ਵੱਲੋਂ ਇਹ ਕਾਲ ਦਿੱਤੀ ਗਈ ਸੀ ਅਤੇ ਆਪਣੇ ਜਿਹੜਾ ਜਰਨੈਲ ਹੈ ਉਸ ਦੇ ਹੱਕ ਦੇ ਵਿੱਚ ਡਟਣ ਲਈ ਇਹ ਕਾਲ ਦਿੱਤੀ ਗਈ ਸੀ ਅਤੇ ਪੰਜਾਬ ਸਰਕਾਰ ਦੇ ਉੱਤੇ ਦੋਸ਼ ਲੱਗੇ ਨੇ। ਪੰਜਾਬ ਸਰਕਾਰ ਨੇ ਸਿੱਧੇ ਹੁਕਮ ਦਿੱਤੇ ਹੋਏ ਨੇ ਪੁਲਿਸ ਨੂੰ ਕਿ ਕੋਈ ਵੀ ਅਕਾਲੀ ਆਗੂ ਉੱਥੇ ਤੱਕ ਨਾ ਪਹੁੰਚ ਸਕੇ। ਕੀ ਕਹਿਣਾ ਅਕਾਲੀ ਆਗੂਆਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੰਬ ਸਾਹਿਬ ਗੁਰਦੁਆਰੇ ਗੁਰਦੁਆਰਾ ਸਾਹਿਬ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਦੀ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਰੱਖਣਾ ਔਰ ਨਜਾਇਜ਼ ਕੇਸ ਪਾਉਣੇ, ਉਹਦੇ ਸਬੰਧ ਦੇ ਵਿੱਚ ਵਰਕਰ ਸਾਹਿਬਾਨ ਦੀ ਮੀਟਿੰਗ ਬੁਲਾਈ ਸੀਗੀ, ਜਿਹਦੇ ਵਿੱਚ ਅਸੀਂ ਸਾਡੇ ਕੋਰ ਕਮੇਟੀ ਮੈਂਬਰ ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਸਾਹਿਬ ਤੇ ਅਸੀਂ ਵੀ, ਸਾਡੇ ਅੱਧੇ ਬੰਦੇ ਸ਼੍ਰੀ ਹਰਗੋਬਿੰਦਪੁਰ ਰੋਕ ਲਏ ਨੇ, ਅੱਧੇ ਅਸੀਂ ਇਹਦੀ ਵਿਆਹ ਵਾਇਆ ਬਿਆਸ ਆਏ ਆ। ਇੱਥੇ ਸਾਨੂੰ ਰੋਕਿਆ। ਸਾਡੇ ਕੋਰ ਕਮੇਟੀ ਮੈਂਬਰ ਸਾਹਿਬਾਨ, ਸਾਬਕਾ ਐਮਐਲਏ ਸਾਹਿਬ ਵੀ ਸਾਡੇ ਨਾਲ ਨੇ ਤੇ ਇਹ ਬਹੁਤ ਇੱਕ ਧੱਕਾ ਵਾ, ਕਿਉਂਕਿ ਸਾਡੀ ਸ਼ਾਂਤੀਪੂਰਵਕ ਆਵਾਜ਼ ਜਿਹੜੀ ਰੱਖਣੀ ਜਿਹੜੀ ਆ, ਉਹ ਵੀ ਨਹੀਂ ਰੱਖੀ ਰੱਖਣ ਦਿੱਤੀ ਜਾ ਰਹੀ ਸਰਕਾਰ ਵੱਲੋਂ। ਤੇ ਸਰਕਾਰ ਬੁਖਲਾਈ ਆ, ਡਰ ਦੇ ਮਾਹੌਲ ਦੇ ਵਿੱਚ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਾ। ਇਸ ਕਰਕੇ ਪੰਜਾਬ ਪੁਲਿਸ ਦਾ ਜਿਹੜਾ ਉਹ ਉਹ ਵੀ ਉਹ ਪ੍ਰੈਸ਼ਰ ਦੇ ਅੰਡਰ ਨੇ, ਪਰ ਜੋ ਵੀ ਸਮੇਂ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਜੋ ਸਾਨੂੰ ਦਿਸ਼ਾ ਨਿਰਦੇਸ਼ ਪਾਰਟੀ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਹੋਣਗੇ, ਅਸੀਂ ਉਹਨਾਂ ਦੀ ਇਨ ਬਿਨ ਪਾਲਣਾ ਕਰਦੇ ਅਗਲੇ ਹੁਕਮ ਦੀ ਇੰਤਜ਼ਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੰਬ ਸਾਹਿਬ ਗੁਰਦੁਆਰੇ ਗੁਰਦੁਆਰਾ ਸਾਹਿਬ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਦੀ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਰੱਖਣਾ ਔਰ ਨਜਾਇਜ਼ ਕੇਸ ਪਾਉਣੇ, ਉਹਦੇ ਸਬੰਧ ਦੇ ਵਿੱਚ ਵਰਕਰ ਸਾਹਿਬਾਨ ਦੀ ਮੀਟਿੰਗ ਬੁਲਾਈ ਸੀਗੀ, ਜਿਹਦੇ ਵਿੱਚ ਅਸੀਂ ਸਾਡੇ ਕੋਰ ਕਮੇਟੀ ਮੈਂਬਰ ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਸਾਹਿਬ ਤੇ ਅਸੀਂ ਵੀ, ਸਾਡੇ ਅੱਧੇ ਬੰਦੇ ਸ਼੍ਰੀ ਹਰਗੋਬਿੰਦਪੁਰ ਰੋਕ ਲਏ ਨੇ, ਅੱਧੇ ਅਸੀਂ ਇਹਦੀ ਵਿਆਹ ਵਾਇਆ ਬਿਆਸ ਆਏ ਆ। ਇੱਥੇ ਸਾਨੂੰ ਰੋਕਿਆ। ਸਾਡੇ ਕੋਰ ਕਮੇਟੀ ਮੈਂਬਰ ਸਾਹਿਬਾਨ, ਸਾਬਕਾ ਐਮਐਲਏ ਸਾਹਿਬ ਵੀ ਸਾਡੇ ਨਾਲ ਨੇ ਤੇ ਇਹ ਬਹੁਤ ਇੱਕ ਧੱਕਾ ਵਾ, ਕਿਉਂਕਿ ਸਾਡੀ ਸ਼ਾਂਤੀਪੂਰਵਕ ਆਵਾਜ਼ ਜਿਹੜੀ ਰੱਖਣੀ ਜਿਹੜੀ ਆ, ਉਹ ਵੀ ਨਹੀਂ ਰੱਖੀ ਰੱਖਣ ਦਿੱਤੀ ਜਾ ਰਹੀ ਸਰਕਾਰ ਵੱਲੋਂ। ਤੇ ਸਰਕਾਰ ਬੁਖਲਾਈ ਆ, ਡਰ ਦੇ ਮਾਹੌਲ ਦੇ ਵਿੱਚ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਾ। ਇਸ ਕਰਕੇ ਪੰਜਾਬ ਪੁਲਿਸ ਦਾ ਜਿਹੜਾ ਉਹ ਉਹ ਵੀ ਉਹ ਪ੍ਰੈਸ਼ਰ ਦੇ ਅੰਡਰ ਨੇ, ਪਰ ਜੋ ਵੀ ਸਮੇਂ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਜੋ ਸਾਨੂੰ ਦਿਸ਼ਾ ਨਿਰਦੇਸ਼ ਪਾਰਟੀ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਹੋਣਗੇ, ਅਸੀਂ ਉਹਨਾਂ ਦੀ ਇਨ ਬਿਨ ਪਾਲਣਾ ਕਰਦੇ ਅਗਲੇ ਹੁਕਮ ਦੀ ਇੰਤਜ਼ਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।